ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਮਲਿਆਂ ਵਾਸਤੇ, ਰਮਲਿਆਂ ਵਾਸਤੇ ਪੁੱਤ ਜਿਸ ਆਪਣੀ ਵੀ ਔਰ ਗੁਰੂ ਮਹਾਰਾਜ ਤੇ ਕਿਰਪਾ ਕਰੇ ਭਲਵਾਨਾ, ਉਹ ਦਿੰਦੇ ਕਮੀ ਨਾ ਆਂਦੀ।
ਬਸ ਬਾਬਾ ਜੀ ਕੋਈ ਕੋਈ ਨਹੀਂ, ਕੋਈ ਨਹੀਂ ਬਾਬਾ ਜੀ।
ਹਾਂ, ਜੋ ਮਹਾਰਾਜ ਕਰਦੇ ਨੇ, ਜੋ ਜੀ ਆਵੇ ਸੋ ਰਾਜੀ ਜਾਵੇ। ਸਹੀ ਤੇ ਭਲਵਾਨ ਸਾਡਾ ਯੋਧਾ ਮਿਲਿਆ ਹੋਵੇ ਨਾਮ ਜਪਣ ਵਾਲਾ।
ਨਹੀਂ ਨਹੀਂ ਨਹੀਂ, ਬਸ।
ਇਹ ਨਾਮ ਜਪਣਾ ਸ਼ੁਭ ਨਾਮ।
ਗੁਰਜਿੰਦਰ ਸਿੰਘ।
ਤੂੰ ਨਾਮ ਜਪਿਆ ਗੁਰਜਿੰਦਰ ਸਿੰਘ, ਪਾਠ ਕਰਿਆ ਕਰ ਵਾਹਿਗੁਰੂ ਦਾ।
ਜਪਦਾ ਹੀ ਜਪਦਾ।
ਕਿਹੜੀ ਜਗ੍ਹਾ ਤੋਂ?
ਮੈਂ ਇੱਥੋਂ ਹੀ ਕਪੂਰਥਲੇ ਤੋਂ।
ਕਦੀ ਸ਼ਾਇਦ ਦੋਸਤੀ ਘੱਟ ਰੱਖਿਆ ਕਰ ਤੂੰ।
ਯਾਰੀ ਦੋਸਤੀ ਘੱਟ ਰੱਖਿਆ ਰਾ।
ਆ ਦੋਸਤੀ ਫਾਇਦਾ ਨਹੀਂ ਹੈਗਾ ਜਿੰਦਰ ਸਿੰਘ ਤੈਨੂੰ ਵੀ।
ਕਿਉਂ?
ਇਹ ਮਸੀਹ ਦਾ ਫਾਇਦਾ ਨਹੀਂ ਹੈਗਾ, ਪਰ ਜਿਹੜਾ ਯਾਰ ਦੋਸਤ ਮਿਲਿਆ, ਆਪਾਂ ਖਾਣ ਮਿੱਤਰ ਮਿਲੇ ਆ, ਪਰ ਤੂੰ ਕਹਿੰਦਾ ਖਾ ਕੇ ਆਪਣੀ ਕਿਸਮਤ ਖਾ ਕੇ ਇਹਨਾਂ ਪ੍ਰੇਮ ਨੂੰ ਰੱਖਿਆ ਕਰ,
ਇਹਨਾਂ ਦਾ ਬਹੁਤ ਪ੍ਰੇਮ ਹੈ ਜੀ।
ਇਹਨਾਂ ਮਿੱਠਾ ਮੂੰਹ ਕਰਾਇਆ ਕਰ ਤੂੰ। ਕਿਹੜੀ ਜਗ੍ਹਾ ਕਪੂਰਥਲੇ?
ਇਹਨਾਂ ਦਾ ਬਹੁਤ ਪ੍ਰੇਮ। ਕਪੂਰਥਲੇ ਬੇਗੋਵਾਲ।
ਬੇਗੋਲੇ ਪ੍ਰਾਪਤ ਤੇ ਮਾਰੇ ਕਿਰਪਾ।
ਹਾਂਜੀ ਹਾਂਜੀ,
ਭਰਾ ਦੋ ਹੀ ਆਪਣੇ, ਪਰ ਤੇਰੇ ਗੁਰੂ ਮਹਾਰਾਜ ਦੇ ਨੇ।
ਦੋ ਹੀ ਹੈ ਜੀ।
ਪਰ ਸਫਰ ਕਰਨਾ ਬਾਹਰ ਦਾ ਕੀਤਾ ਨਹੀਂ ਲੈ ਕੇ ਜਿੰਦਰ ਸਿੰਘ।
ਹਾਂਜੀ ਹਾਂਜੀ। ਬਾਹਰ ਨਹੀਂ ਅਜੇ ਨਹੀਂ ਗਿਆ ਜੀ।
ਹਾਂਜੀ, ਤੇ ਜਾਣਾ ਪੈਣਾ।
ਬਾਹਰ ਨਹੀਂ ਗਿਆ ਮੈਂ ਅਜੇ।
ਇੱਕ ਜਿਹੜਾ ਗਿਆ ਕਿ ਘਰ ਚੋਂ ਵੀਰ ਆਪਣਾ ਛੋਟਾ ਵੱਡਾ ਤੇ ਲਿਖਿਆ ਕਰਮਾਂ ਦੇ ਵਿੱਚ ਪਰ ਤਿੰਨ ਗੱਲਾਂ ਆਈਆਂ ਨੇ, ਉਹ ਦੱਸ ਕੇ ਜਾਵਾਂਗਾ ਜਿਹੜੇ ਮਨ ਚ ਜਾਂਦੀਆਂ।
ਕੋਈ ਵੀ ਨਹੀਂ। ਨਾ, ਕੋਈ ਵੀ ਨਹੀਂ ਹੈ ਜੀ।
ਬੋਲੋ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਖੁਸ਼ ਹੋ ਕੇ ਤੇਰਾ ਪ੍ਰਸ਼ਾਦ ਵਾਸਤੇ ਪਤਾ ਵੀ ਹੈਪੀ ਹੋ ਗਏ, ਪਰ ਹੈਂਗਰੀ ਹੋ ਗਏ ਨਹੀਂ। ਕਹਿੰਦੇ ਜੋ ਜੀ ਆਵੇ ਸੋ ਰਾਜੀ ਜਾਵੇ।
ਕੋਈ ਨਾ ਜੀ। ਹਾਂਜੀ ਹਾਂਜੀ, ਚੱਲੇ ਜੀ।
ਤੇਰੇ ਪੁੱਤਰ
ਕੋਈ ਨਾ ਬਾਬਾ ਜੀ, ਬਸ। ਤੁਸੀਂ ਕਿਹੜੀ ਜਗ੍ਹਾ ਤੋਂ?
ਅੰਮ੍ਰਿਤਸਰ ਤੋਂ
ਅੰਮ੍ਰਿਤਸਰ ਤੋਂ।
ਜਿਹੜੇ ਜੋ ਸ਼ਰਧਾ ਪੁੱਤਰ ਆਪਣੀ।
ਸ਼ਰਧਾ ਹੈ। ਮੈਨੂੰ ਬਾਬਾ ਜੀ ਪੰਜ ਪੌੜੀਆਂ ਦਾ ਪਾਠ ਸੁਣਾਇਓ ਹੋ ਜਰਾ।
ਹਾਂਜੀ,
ਪੰਜ ਪੌੜੀਆਂ ਦਾ ਪਾਠ ਸੁਣਾਇਓ।
ਨਾਮ ਜਪਿਆ ਕਰ ਪੁੱਤ ਤੂੰ ਵੀ।
ਪੰਜ ਨਹੀਂ ਨਹੀਂ, ਪੰਜ ਪੌੜੀਆਂ ਦਾ ਪਾਠ ਸੁਣਾਇਓ ਜਰਾ।
ਇੱਕ ਤੂੰ ਦਿਲ ਦੀ ਗੱਲ ਕਿਸੇ ਦੱਸਿਆ ਕਰ। ਹਾਂਜੀ, ਸੁਣਾਵਾਂਗੇ ਪੁੱਤ, ਸੇਵਾ ਦੇਂਗੇ, ਸੁਣਾ ਦੇਂਗੇ।
ਪੰਜ ਪੌੜੀਆਂ ਦਾ ਪਾਠ ਸੁਣਾਇਓ। ਬਾਬਾ ਜੀ, ਪਾਠ ਸੁਣਾਉਣਾ ਚਾਹੀਦਾ ਹੀ ਹੈ।
ਨਹੀਂ, ਤੈਨੂੰ ਗੱਲ ਗੁੱਸਾ ਨਹੀਂ ਕਰੀ, ਮੈਂ ਕਰਦਾ। ਨਾਮ ਜਪਣਾ, ਬਾਣੀ ਛਕਣਾ, ਦੇਗ ਲਾਣੀ, ਦੇਗ ਚਲਾਣੀ ਵਾਹਿਗੁਰੂ ਦਾ ਕੰਮ ਹੈ। ਸੁਣਿਆ ਗੱਲ?
ਕੁੱਲ ਅੰਗ ਕਿੰਨੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ?
ਹਾਂਜੀ, 350, 365
ਕੁੱਲ ਅੰਗ ਕਿੰਨੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ? ਹੈ 365 ਅੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ। 365 ਅੰਗ ਹੈ, 1430 ਅੰਕ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ।
ਤੇ
1430 ਅੰਗ ਹੈ ਟੋਟਲ। ਤੁਸੀਂ ਚੈੱਕ ਕਰ ਲਿਓ ਕਿਤੇ ਵੀ, ਜੇ ਮੈਂ ਗਲਤ ਹੋਵਾਂ। ਮੈਂ ਇੱਥੇ ਹੀ ਬੈਠਾ ਆ। ਕਿੰਨੇ ਗੁਰੂਆਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ?
ਇਹ ਨੌ ਪਾਟਾਂ ਦੀ ਹੈ, ਨੌ ਪਾਟਾਂ ਦੀ ਬਾਣੀ ਹੈ।
ਹੈ ਗੁਰੂਆਂ ਦੀ ਕਿੰਨਿਆਂ ਦੀ ਹੈ? ਕਿੰਨੇ ਗੁਰੂਆਂ ਦੀ ਬਾਣੀ ਹੈ?
ਨੌ ਪਾਟਾਂ ਦੀ ਦੱਸੇ ਨੇ ਲੋਕ ਗੁਰੂ।
9 ਭੱਟਾਂ ਦੀ, 11 ਭੱਟਾਂ ਦੀ ਬਾਣੀ ਹੈ।
ਨੌ ਪਾਟਾਂ ਦੇ ਪੁੱਤਰ
11 ਭੱਟਾਂ ਦੀ ਬਾਣੀ ਹੈ।
ਜਾਨੀ ਨੌ ਪਾਟਾਂ ਦੀ ਹੈ, ਉਹ 11 ਪਾਟਾਂ ਬਾਅਦ ਬਣੀ ਹੈ।
ਗੁਰੂਆਂ ਕਿੰਨੇ ਗੁਰੂਆਂ ਦੀ ਬਾਣੀ ਹੈ? ਕਿੰਨੇ ਗੁਰੂਆਂ ਦੀ ਬਾਣੀ ਹੈ? ਕਿੰਨੇ ਗੁਰੂਆਂ ਦੀ ਬਾਣੀ ਹੈ? ਰਹਿਰਾਸ ਦਾ ਪਾਠ ਕਿੰਨੇ ਅੰਗ ਤੋਂ ਸ਼ੁਰੂ ਹੁੰਦਾ? ਦੱਸੋ ਬਾਬਾ ਜੀ।
ਕਿਦਾਂ
ਮੈਂ ਦਿੰਨਾ ਰਹਿਰਾਸ ਦਾ ਪਾਠ ਕਿਹੜੇ ਅੰਗ ਤੋਂ ਸ਼ੁਰੂ ਹੁੰਦਾ, ਕਿੰਨੇ ਨੰਬਰ ਪੰਨੇ ਤੋਂ ਸ਼ੁਰੂ ਹੁੰਦਾ ਗੁਰੂ ਗ੍ਰੰਥ ਸਾਹਿਬ ਜੀ ਦੇ?
ਤੂੰ ਨਾਮ ਪਹਿਲੇ ਨੰਬਰ, ਦੂਜੇ ਨੰਬਰ, ਪਹਿਲੇ ਨੰਬਰ ਚਾਲੂ ਹੋ ਜਾਂਦਾ ਵਾ, ਸਤਨਾਮ ਵਾਹਿਗੁਰੂ ਇੱਕ ਓੰਕਾਰ ਸਤਨਾਮ।
ਰਹਿਰਾਸ ਦਾ ਪਾਠ ਪੁੱਛਣਾ ਮੈਂ। 241 ਨੰਬਰ ਅੰਗ ਆ ਜਿੱਥੋਂ ਗੁਰੂ ਗ੍ਰੰਥ ਰਹਿਰਾਸ ਜੀ ਦਾ ਪਾਠ ਸ਼ੁਰੂ ਹੁੰਦਾ ਬਾਬਾ ਜੀ। ਠੀਕ ਹੈ ਜੀ,
ਚੱਲਦੇ ਚੱਲਦੇ
ਠੀਕ ਹੈ ਜੀ। ਜਵਾਬ ਤੇ ਤੁਸੀਂ ਇੱਕ ਨਹੀਂ ਦਿੱਤਾ, ਤੁਸੀਂ ਕਾਹਦੇ ਫਿਰ ਸੰਤੋ ਜੀ?
ਤੇ ਸੰਤ ਪੁੱਤਰ ਬਾਤ ਕਹੀ ਕੋਈ ਕੇ ਸੰਤ ਸੰਤ ਮਾਰ ਮਾਰ ਪੁੱਛ।
ਮਹਾਰਾਜ ਸੰਤ, ਮੈਂ ਜਿਹੜੀ ਚੀਜ਼ਾਂ ਪੁੱਛ ਇੱਕ ਦੱਸ ਦਿਓ। ਤੁਸੀਂ ਕਹਿੰਦੇ ਮੈਂ ਇੰਨੀ ਪਹੁੰਚੀ ਚੀਜ਼ ਹੈ, ਐਡੀ ਸ਼ਖਸੀਅਤ ਆ, ਤੁਸੀਂ ਦੱਸੋ ਤਾਂ ਸਹੀ। ਤੁਹਾਨੂੰ ਇੰਨਾ ਨਹੀਂ ਪਤਾ।